ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸਵੇਰ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸਵੇਰ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸਵੇਰ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸੁਬਾਹ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸੁਬਾਹ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸੁਬਾਹ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸਵੇਰ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼। ਤੁਸੀਂ ਦੇਖ ਰਹੇ ਹੋ dainik savera, ਮੈਂ ਹਾਂ ਅਸਲਮ ਨਾਜ਼। ਮਲੇਰਕੋਟਲਾ ਦੇ ਵਿੱਚ ਖੜੇ ਹਾਂ, ਮਲੇਰਕੋਟਲਾ ਦੇ ਵਿੱਚ ਮਲੇਰਕੋਟਲਾ ਹਾਊਸ ਦੇ ਵਿੱਚ ਖੜੇ ਹਾਂ। ਪਹੁੰਚਣ ਦਾ ਕਾਰਨ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸਾਹਿਬ, ਜਿਨ੍ਹਾਂ ਦੇ ਬੇਟੇ ਆਕਿਲ ਅਖਤਰ ਦੀ ਸਵੇਰ ਇੱਕ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ ਕਿ ਉਹਨਾਂ ਦਾ ਅਚਾਨਕ ਹੈ ਜਿਹੜਾ ਦੇਹਾਂਤ ਹੋ ਜਾਂਦਾ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਮੌਤ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗਿਆ। ਅਸੀਂ ਮਲੇਰਕੋਟਲਾ ਦੇ ਵਿੱਚ ਸਥਿਤ ਉਹਨਾਂ ਦੀ ਰਿਹਾਇਸ਼ਗਾਹ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਸਨਾਟਾ ਪਸਰਿਆ ਹੋਇਆ ਹੈ। ਕੋਈ ਵੀ ਵਿਅਕਤੀ ਇਸ ਸਮੇਂ ਇੱਥੇ ਦਿਖਾਈ ਨਹੀਂ ਦੇ ਰਿਹਾ ਹੈ, ਕਿਉਂਕਿ ਸਾਨੂੰ ਪਤਾ ਲੱਗਿਆ ਕਿ ਜਿਹੜਾ ਆਕਿਲ ਅਖਤਰ ਹੈ, ਉਹਨਾਂ ਦੇ ਮੌਤ ਦੇ ਕਾਰਨਾਂ ਦਾ ਤਾਂ ਹਜੇ ਕੋਈ ਸਾਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਅਚਾਨਕ ਮੌਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਕਾਰਨ ਰਹੇ ਨੇ। ਬਟ ਉਹਨਾਂ ਦਾ ਜਿਹੜਾ ਜਨਾਜ਼ਾ ਹੈਗਾ, ਉਹਨਾਂ ਦਾ ਅੰਤਿਮ ਸੰਸਕਾਰ ਦੀ ਅਗਰ ਗੱਲ ਕਰਾਂ ਤਾਂ ਉਹਨਾਂ ਦਾ ਜਨਾਜ਼ਾ ਉਹਨਾਂ ਦੇ ਜੱਦੀ ਪਿੰਡ ਜੋ ਕਿ ਸਹਾਰਨਪੁਰ ਯੂਪੀ ਦੇ ਵਿੱਚ ਹੈ, ਉੱਥੇ ਹੀ ਜਿਹੜਾ ਉਹਨਾਂ ਦਾ ਜਨਾਜ਼ਾ ਉਹਨਾਂ ਨੂੰ ਸਪੁਰਦ ਖਾਕ ਕੀਤਾ ਜਾਵੇਗਾ। ਇਸ ਬੇਵਕਤੀ ਮੌਤ ਤੇ ਜਿਹੜੇ ਪੂਰੇ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਜਿਹੜੀ ਉਹ ਦੌੜ ਚੁੱਕੀ ਹੈ। ਮਲੇਰਕੋਟਲਾ ਤੋਂ ਅਸਲਮ ਨਾਜ਼।